ਮੋਹਲ ਗਵਾਰਾ ਦੀ ਟੀਮ ਦੇ ਲਈ ਦੌਲੀ ਆ ਗਿਆ ਅਗਲੀ ਕਬੱਡੀ ਪਾਉਣ ਦੇ ਵਾਸਤੇ। ਇਹ ਹੈ ਨੌਜਵਾਨ ਸੈਦੋਕਿਆ ਵਾਲਾ ਦੌਲੀ, ਇਸ ਸਮੇਂ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਜਾਂ ਫਿਰ ਚਾਰ ਤਿਆਰ ਬਰ ਤਿਆਰ ਨੇ ਮੋਹਲ ਗਵਾਰਾ ਪਿੰਡ ਦੇ। ਦੇਬੂ ਵੀ ਖੇਡਿਆ ਮੋਹਲ ਗਵਾਰੇ ਵਾਲਾ, ਬਿਰਦਨੂ ਵਾਲੇ ਰਾਜੀ ਦਾ ਇਲਾਕਾ ਹੈ, ਘਣੀ ਵਾਲੀ ਇਹ ਕਾਕੇ ਦੀਆਂ ਗੱਲਾਂ ਹੋਈਆਂ ਉਸ ਇਲਾਕੇ ਦੇ ਵਿੱਚ। ਨੀਲੇ ਵਰਗੇ ਡੀਜ਼ਲ ਵਰਗੇ ਖਿਡਾਰੀ ਖੇਡੇ ਆ। ਤਾਂ ਸਾਹਮਣੇ ਨੌਜਵਾਨ ਕਬੱਡੀ ਪਾ ਰਿਹਾ ਹੈ।
ਲਓ ਸਾਹਮਣੇ ਕਹਿੰਦੇ ਖੇਡ ਮੈਦਾਨ ਦੇ ਵਿੱਚ ਮੋਲ ਗਵਾਰਾ ਦੀ ਟੀਮ ਦੀ ਤਰਫੋਂ ਕਬੱਡੀ ਪੈ ਚੁੱਕੀ ਹੈ ਮੇਰੇ ਵੀਰੋ। ਸੈਦੋ ਕੇ ਪਿੰਡ ਦੀ ਟੀਮ ਦੇ ਚਾਰ ਖਿਡਾਰੀ ਨੇ ਜ਼ਿਲ੍ਹੇ ਮੋਗੇ ਵਾਲੇ। ਹੁਣ ਕਿਹੜਾ ਨਾਈਆਂ ਦਾ ਜਫਾ ਲਾ ਕੇ ਬੱਲੇ ਬੱਲੇ ਕਰਵਾਵੇਗਾ, ਪਰ ਸਾਹਮਣੇ ਤੱਕਾਂਗੇ ਪੈਂਦੀ ਕਬੱਡੀ ਤੇ ਆਹ ਲੱਗਿਆ ਜੱਫਾ ਮੇਰੇ ਵੀਰੋ। ਮੁਕਾਬਲਾ ਸਖਤ ਹੈ ਕਿਹੜੇ ਐਨ ਆਪਾਂ ਵੇਖਾਂਗੇ ਤੀਹ ਸਕਿੰਟਾਂ ਵਾਲਾ ਸਮਾਂ ਜਿਹੜਾ ਬੀਤ ਚੁੱਕਾ ਤੇ ਪੁਆਇੰਟ ਜਿਹੜਾ ਨਾਈਆਂ ਆਪਣੀ ਟੀਮ ਦੇ ਹਿੱਸੇ ਦੇ ਵਿੱਚ ਜੋੜਦਾ ਹੋਇਆ।
ਸੈਦੋਕਾ ਦੀ ਟੀਮ ਦੇ ਲਈ ਜੁੜਦਾ ਹੋਇਆ ਸਨੇਤ ਤੇ ਰਾਮਪੁਰਾ ਗਰਾਊਂਡ ਦੇ ਵਿੱਚ ਆ ਜਾਣ ਜੀ। ਸਨੇਤ ਬੀ ਤੇ ਰਾਮਪੁਰਾ ਮੇਜ਼ਬਾਨ ਟੀਮ ਹੈ। ਇਸ ਤੋਂ ਅਗਲਾ ਮੈਚ ਹੈ, ਦੋਨੋਂ ਟੀਮਾਂ ਗਰਾਊਂਡ ਦੇ ਵਿੱਚ ਆ ਜਾਣ। ਸਨੇਤ ਬੀ ਤੇ ਰਾਮਪੁਰਾ ਸੈਕੰਡ ਰਾਊਂਡ ਦਾ ਪਹਿਲਾ ਮੈਚ ਹੋਣਾ ਹੈ, ਇਹ ਵੀ ਟੀਮਾਂ ਗਰਾਊਂਡ ਦੇ ਵਿੱਚ ਆ ਜਾਣ।
ਸਰਦਾਰ ਸੁਖਚੈਨ ਸਿੰਘ ਜੀ ਤੂਰ ਰਾਮਪੁਰਾ ਸਾਡੇ ਵਿਚਕਾਰ ਪਹੁੰਚੇ ਨੇ ਜੀ ਆਇਆਂ ਜੀ, ਬਹੁਤ ਬਹੁਤ ਧੰਨਵਾਦ।
ਹਾਂਜੀ ਰੋਹਿਤ ਜੀ, ਇਸ ਤੋਂ ਬਾਅਦ ਇੱਕ ਕੁਸ਼ਤੀ ਹੋਣੀ ਹੈ। ਬਾਈ ਕਹਿੰਦਾ ਦੋਨੋਂ ਪਹਿਲਵਾਨ ਜਿਹੜੇ ਵਾਰਮ ਅਪ ਰਹਿਣ। ਇਸ ਤੋਂ ਬਾਅਦ ਇੱਕ ਕੁਸ਼ਤੀ ਵੀ ਹੋਣੀ ਹੈ ਬਿਲਕੁਲ ਸਟੇਜ ਦੇ ਸਾਹਮਣੇ, ਉਹ ਵੀ ਦੋਨੋਂ ਪਹਿਲਵਾਨ ਵਾਰਮ ਅਪ ਰਹਿਣ। ਬੜੀ ਮਿਹਰਬਾਨੀ। ਲਓ ਸਾਹਮਣੇ ਕਬੱਡੀ ਪਾਉਣ ਦੇ ਲਈ ਜੱਸੂ ਇਸ ਸਮੇਂ ਅੱਗੇ ਵੱਲ ਵਧਿਆ ਹੋਇਆ ਨੌਜਵਾਨ ਮੋਹਲ ਗਵਾਰੇ ਵਾਲਾ ਜੱਸੂ ਕਬੱਡੀ ਪਾ ਰਿਹਾ। ਮਹਿਕ ਵਰਗੇ ਜਾਫੀ ਉਧਰਲੇ ਪਾਸੇ ਤਿਆਰ ਬਰ ਤਿਆਰ, ਇੱਕ ਪਤੜਾ ਵਾਲਾ ਮਹਿਕ ਬਹੁਤ ਤਕੜਾ ਖਿਡਾਰੀ ਖੇਡੇ ਨਿਊਜ਼ੀਲੈਂਡ ਦੇ ਵਰਲਡ ਕੱਪ ਦੇ ਵਿੱਚ, ਇੱਕ ਤੁਹਾਡੇ ਸਾਹਮਣੇ ਹੈ ਨੌਜਵਾਨ। ਇਧਰਲੇ ਪਾਸੇ ਪਈ ਹੋਈ ਰੇਡ, ਇਸ ਸਮੇਂ ਸੈਦੋਕਾ ਵਾਲਾ ਸਾਰੇ ਰਾਹ ਬੰਦ ਕਰਦਾ ਹੋਇਆ। ਉਸੇ ਇਲਾਕੇ ਦਾ ਕਹਿੰਦੇ ਹਿੰਮਤਪੁਰਾ ਬੜਾ ਮਸ਼ਹੂਰ ਪਿੰਡ ਹੈ, ਜਿੱਥੋਂ ਦੇ ਪ੍ਰਗਟ ਹੋਰੀ, ਗੱਗੂ ਹੋਰੀ, ਦੀਪ ਹੋਰੀ ਖੇਡੇ ਹੈ। ਉਸੇ ਇਲਾਕੇ ਦੇ ਵਿੱਚ ਕਹਿੰਦੇ ਰੌਤਾ ਮਸ਼ਹੂਰ ਹੈ, ਗਾਜੀਆਣਾ ਮਸ਼ਹੂਰ ਹੈ, ਧੂਰਕੋਟ ਮਸ਼ਹੂਰ ਹੈ। ਇਹ ਵੱਡੇ ਵੱਡੇ ਖਿਡਾਰੀਆਂ ਦੇ ਪਿੰਡ ਨੇ। ਕਦੇ ਗੱਲਾਂ ਪੱਤੋਂ ਦੀਆਂ ਹੁੰਦੀਆਂ, ਕਦੇ ਖਾਈ ਦੀਆਂ, ਕਦੇ ਦੀਨਾ ਸਾਹਿਬ ਦੇ ਗਾਗੋ ਹੋਰਾਂ ਦੀਆਂ। ਲਓ ਕਬੱਡੀ ਪਾਉਣ ਦੇ ਵਾਸਤੇ ਦੌਲੀ, ਦੌਲੀ ਵਧਿਆ ਹੋਇਆ ਨੌਜਵਾਨ, ਕਲਕੜਿਆਂ ਵਾਲਾ ਮਸ਼ਹੂਰ, ਇੱਕ ਤੁਹਾਡੇ ਸਾਹਮਣੇ ਕਬੱਡੀ ਪਾ ਰਿਹਾ ਹੈ। ਨੰਬਰ ਕਿਹੜਾ ਜਾਫੀ ਦੇ ਵਾਸਤੇ ਜੁੜਦਾ ਹੋਇਆ। ਮੋਹਲ ਗਵਾਰਾ ਦੀ ਟੀਮ ਦੇ ਲਈ ਪੁਆਇੰਟ ਦਾ ਵਾਧਾ ਹੋ ਗਿਆ ਹੈ। ਚੱਲ ਵੀ ਨੌਜਵਾਨਾਂ ਪਾ ਕਬੱਡੀ।
ਲਓ ਸਾਹਮਣੇ ਕਿਹੜੇ ਖੇਡ ਮੈਦਾਨ ਦੇ ਵਿੱਚ ਅਗਲੀ ਕਬੱਡੀ ਪਾਉਣ ਦੇ ਲਈ ਮੁੰਡਾ ਫਿਰ ਅੱਗੇ ਵੱਲ ਵਧਿਆ ਮੋਲ ਗਵਾਰਾ ਦੀ ਟੀਮ ਦੀ ਤਰਫੋਂ। ਹਰ ਸੈਦੋ ਕੇ ਪਿੰਡ ਦੇ ਤਿੰਨ ਖਿਡਾਰੀ ਨੇ, ਤਿੰਨੋਂ ਤਿਆਰ ਨੇ। ਹੁਣ ਵੇਖਾਂਗੇ ਕਿਹੜਾ ਨਾਈਆਂ ਆਓ ਬੱਲੇ ਬੱਲੇ ਕਰਵਾਵੇਗਾ ਚਿੱਟੀਆਂ ਨਿੱਕਰਾਂ ਵਾਲੇ, ਪਰ ਪੈਂਦੀ ਕਬੱਡੀ ਤੇ ਮੁੰਡਾ ਜ਼ਿਲ੍ਹੇ ਮੋਗੇ ਵਾਲਾ ਆਓ ਸੈਦੋ ਕੇ ਪਿੰਡ ਵਾਲਾ ਬੱਲੇ ਬੱਲੇ ਕਰਵਾ ਗਿਆ। ਹਰ ਲੱਖਾਂ ਦੇ ਪੁਆਇੰਟ ਦਾ ਵਾਧਾ ਆਪਣੀ ਟੀਮ ਦੇ ਹਿੱਸੇ ਦੇ ਵਿੱਚ ਕਰ ਗਿਆ। ਅਗਲੀ ਕਬੱਡੀ ਕਿਹੜੇ ਸੈਦੋ ਕੇ ਪਿੰਡ ਦੀ ਟੀਮ ਦੀ ਤਰਫੋਂ ਪਾਉਣ ਦੇ ਲਈ ਮੁੰਡਾ ਬਿਲਕੁਲ ਤਿਆਰ ਬਰ ਤਿਆਰ ਹੈ। ਕਿਹੜੇ ਖੇਡ ਮੈਦਾਨ ਦੇ ਵਿੱਚ ਕਿ ਮੁੱਲ ਪੈਣ ਸਰੀਰਾਂ ਦੇ, ਜਿਨ੍ਹਾਂ ਲਾਈਆਂ ਮਿਹਨਤਾਂ ਉੱਠ ਕੇ ਧੰਨ ਜ਼ੋਰ ਜਵਾਨਾਂ ਦਾ ਲਾਈਆਂ ਭਰਿਆ ਮੇਲਾ ਲੁੱਟ ਕੇ। ਇਹ ਅੜੀਅਲ ਘੋੜਿਆ ਕਰ ਹੀ ਜਾਂਦੇ ਆ ਮਨਮਾਨੀ, ਆਓ ਰਾਜੇ ਖੇਲੇ ਹੱਟ ਪਿੱਛੇ ਲੋਡੀਆਂ ਪਾਉਂਦੀ ਫਿਰੇ ਜਵਾਨੀ। ਪਰ ਸਾਹਮਣੇ ਵੇਖਾਂਗੇ ਪੁਆਇੰਟ ਜਿਹੜਾ ਨਾਈਆਂ ਨਾ ਆਪਣੀ ਟੀਮ ਦੇ ਲਈ ਜੋੜ ਗਿਆ। ਅਗਲੀ ਕਬੱਡੀ ਫੇਰ ਪੈ ਚੁੱਕੀ ਆ। ਰਿਆਲ ਸਾਹਿਬ ਕਰ ਦੋ ਚਰਚਾ।
ਯਸੂ ਕਬੱਡੀ ਪਾ ਰਹੇ। ਅਗਲੇ ਮੈਚਾਂ ਦੀ ਲਿਸਟ ਪੁੱਜਦੀ ਕਰ ਦਿਓ ਜੀ, ਬੇਨਤੀ ਹੈ ਵੀ ਅਗਲੇ ਮੈਚਾਂ ਦੀ ਲਿਸਟ ਬਣਾ ਦਿਓ ਸੈਕੰਡ ਰਾਉਂਡ ਦੀ। ਜੱਸੂ ਕਬੱਡੀ ਪਾ ਰਿਹਾ ਹੈ। ਸਨੇਤ ਤੇ ਰਾਮਪੁਰਾ ਵੀ ਇਸ ਤੋਂ ਬਾਅਦ ਤਿਆਰ ਰਹਿਣ। ਸਨੇਤ ਵੀ ਤੇ ਰਾਮਪੁਰਾ ਇਸ ਤੋਂ ਬਾਅਦ ਤਿਆਰ ਬਰ ਤਿਆਰ ਰਹਿਣਗੇ ਦੋਨੋਂ ਟੀਮਾਂ ਵੱਲੋਂ। ਮਹਿਕ ਮਹਿਕ ਇਸ ਸਮੇਂ ਮੁਕਾਬਲਾ ਕਰਦਾ ਹੈ ਨੌਜਵਾਨ, ਖੁੱਚ ਪੁੱਟੀ ਹੈ ਬਿਹਾਰੀਪੁਰ ਦੇ ਨਾਨੂ ਵਾਂਗੂ ਨੌਜਵਾਨ ਨੇ ਇਸ ਸਮੇਂ ਔਰ ਲੱਗਿਆ ਹੋਇਆ ਜੱਫਾ ਹੈ, ਹੰਦੇ ਦੂਰ ਕੀਤੇ ਹੋਏ ਨੇ। ਮੁਕਾਬਲਾ ਤਕੜਾ ਦੋਨੋਂ ਖਿਡਾਰੀਆਂ ਦੇ ਦਰਮਿਆਨ। ਇੱਕ ਪਾਸੇ ਜਾਫੀ ਬੜਾ ਚੀੜਾ ਹੈ, ਦੂਜੇ ਪਾਸੇ ਰੇਡਰ ਕੋਸ਼ਿਸ਼ ਕਰਦਾ ਹੈ, ਪਰ ਨੰਬਰ ਸੈਦੋਕੇ ਦੇ ਵਾਸਤੇ ਜੁੜਦਾ ਹੋਇਆ ਸੈਦੋਕੇ ਦੀ ਟੀਮ ਦੇ ਲਈ। ਭਦੌੜ ਦੇ ਲਾਗੇ ਸੈਦੋਕੇ ਪਿੰਡ ਹੈ, ਜ਼ਿਲ੍ਹਾ ਮੋਗੇ ਦਾ ਮਸ਼ਹੂਰ ਕਬੱਡੀ ਖਿਡਾਰੀਆਂ ਦਾ ਪਿੰਡ ਹੈ, ਪਰ ਇਧਰਲੇ ਪਾਸੇ ਮੋਹਲ ਗਵਾਰਾ ਹੈ, ਨਾਭੇ ਦਾ ਇਲਾਕਾ ਹੈ। ਇੱਕ ਦੋ ਤਿੰਨ ਦੇ ਜ਼ਰੀਏ ਅੱਜ ਸਾਡੇ ਵੀਰ ਮਨੀ ਹੋਰੀ ਪੂਰੀ ਦੁਨੀਆ ਨੂੰ ਕਬੱਡੀ ਦਿਖਾ ਰਹੇ ਨੇ। ਪਿਆਰੇ ਦੇ ਜਿਹੜੇ ਸਪੀਕਰ ਨੇ ਭਵਾਨੀਗੜ੍ਹ ਤੱਕ ਆਵਾਜ਼ ਲੈ ਕੇ ਜਾ ਰਹੇ ਨੇ। ਮਾਣ ਵਾਲੀ ਗੱਲ ਹੈ ਵੀ ਅੱਜ ਰਾਮਪੁਰੇ ਦਾ ਕਬੱਡੀ ਟੂਰਨਾਮੈਂਟ ਖੇਡਿਆ ਜਾ ਰਿਹਾ ਹੈ। ਲਓ ਸਾਹਮਣੇ ਪਈ ਰੇਡ ਇਸ ਨੌਜਵਾਨ ਦੀ। ਰਾਮ ਸਿੰਘ ਜੀ ਕੋਚ ਸਾਹਿਬ ਦਾ ਫੈਸਲਾ ਹੋਣਾ ਹੈ ਵੀ ਕਿਹਦੇ ਹਿੱਸੇ ਪੁਆਇੰਟ ਜੁੜਨਾ ਹੈ। ਨੰਬਰ ਰੇਡਰ ਦਾ, ਨੰਬਰ ਕਹਿੰਦੇ ਰੇਡਰ ਦੇ ਹਿੱਸੇ ਹੈ। ਨੰਬਰ ਜਿਹੜਾ ਜਾ ਜੁੜੇ ਸੈਦੋਗਾਂ ਦੀ ਟੀਮ ਦੇ ਲਈ। ਬੜੀ ਦੂਰ ਦੂਰ ਤੋਂ ਪਿੰਡ ਪੱਧਰ ਦੀਆਂ ਟੀਮਾਂ ਆਈਆਂ ਨੇ ਰਾਮਪੁਰਾ ਦੇ ਕਬੱਡੀ ਟੂਰਨਾਮੈਂਟ ਦੇ ਉੱਤੇ। ਦਲਵੀਰ ਨੂੰ ਬੜੀ ਚਿੰਤਾ ਸੀ ਇਸ ਟੂਰਨਾਮੈਂਟ ਦੀ। ਦੁਪਹਿਰੇ ਵੀ ਜਦੋਂ ਟੂਰਨਾਮੈਂਟ ਲੇਟ ਸ਼ੁਰੂ ਹੋਇਆ ਤਾਂ ਬੜੀ ਚਿੰਤਾ ਸੀ, ਕਿਉਂਕਿ ਜਿਹੜਾ ਬੰਦਾ ਬਾਹਰ ਬੈਠਾ ਹੈ ਔਰ ਆਰਗੇਨਾਈਜ਼ ਕਰ ਰਿਹਾ ਹੈ ਉਹਨੂੰ ਬੜੀ ਸੋਚ ਹੁੰਦੀ ਹੈ, ਬੰਦਾ ਇੱਥੇ ਹੋਵੇ ਗੱਲ ਹੋਰ ਹੁੰਦੀ ਹੈ। ਔਰ ਦਲਵੀਰ ਸਾਡਾ ਭਰਾ ਹੈ, ਕਬੱਡੀ ਨਾਲ ਜੁੜਿਆ ਹੋਇਆ ਹੈ, ਜਿਹਦੀ ਰਗ ਰਗ ਦੇ ਵਿੱਚ ਕਬੱਡੀ ਹੈ ਔਰ ਆਪਣੇ ਪਿੰਡ ਦੇ ਗਰੀਬ ਘਰਾਂ ਦੇ ਬੱਚਿਆਂ ਨੂੰ ਉਹ ਚਾਹੁੰਦਾ ਹੈ ਕਬੱਡੀ ਦੇ ਵੱਡੇ ਖਿਡਾਰੀ ਬਣਾਉਣਾ, ਉਹਨਾਂ ਨੂੰ ਆਤਮ ਨਿਰਭਰ ਬਣਾਉਣ ਦੇ ਲਈ ਰਾਜੀ ਵਰਗਿਆਂ ਨੂੰ, ਪ੍ਰਦੀਪ ਵਰਗਿਆਂ ਨੂੰ, ਬਿੱਲੇ ਵਰਗਿਆਂ ਨੂੰ, ਬਿੰਦਰੀ ਵਰਗਿਆਂ ਨੂੰ ਆਤਮ ਨਿਰਭਰ ਬਣਾਉਣ ਦੇ ਲਈ ਦਲਵੀਰ ਦੇ ਬਹੁਤ ਵੱਡੇ ਯਤਨ ਨੇ। ਔਰ ਪਹਿਲਾਂ ਵੀ ਬਹੁਤ ਸਾਰੇ ਖਿਡਾਰੀ ਪਵਿੱਤਰ ਹੋਰੀ, ਰੋਹੀ ਹੋਰੀ, ਸੁੱਚੇ ਹੋਰੀ, ਵਿੱਕੀ ਹੋਰੀ ਖੇਡੇ ਨੇ ਕਪਿਆਲ ਦੇ ਵਾਸਤੇ। ਵੱਡੀ ਟੀਮ ਸਾਡੀ ਖੇਡ ਕਬੱਡੀ ਦੀ ਦਿੱਤੀ ਹੈ। ਮਾਣ ਵਾਲੀ ਗੱਲ ਹੈ, ਗੋਬਿੰਦੇ ਵਰਗੇ, ਸੁੱਖੀ ਵਰਗੇ ਖਿਡਾਰੀ ਖੇਡੇ ਇਸ ਇਲਾਕੇ ਦੇ ਕਦੇ ਰਾਮਪੁਰਾ ਦੇ ਲਈ। ਇਹ ਸਰਦਾਰ ਦਲਵੀਰ ਸਿੰਘ ਦੀ ਦੇਣ ਹੈ ਜਿਨ੍ਹਾਂ ਦੇ ਪਿੰਡ ਦੇ ਵਿੱਚ ਅੱਜ ਕਬੱਡੀ ਹੋ ਰਹੀ ਹੈ।
ਲਵੀ ਸਾਰੀਆਂ ਟੀਮਾਂ ਜਿਹੜੀਆਂ ਨੋਟ ਕਰ ਲੈਣ, ਕਬੱਡੀ ਇੱਕ ਪਿੰਡ ਓਪਨ ਦੀਆਂ ਸੈਕਿੰਡ ਰਾਉਂਡ ਦੀਆਂ ਟਾਈਆਂ ਜਿਹੜੀਆਂ ਪੈ ਚੁੱਕੀਆਂ ਨੇ। ਪਹਿਲਾ ਮੁਕਾਬਲਾ ਰਾਮਪੁਰਾ ਤੇ ਸਨੇਤ ਦਾ ਖੇਡਿਆ ਜਾਣਾ। ਇਸ ਮੈਚ ਤੋਂ ਬਾਅਦ ਵਿੱਚ ਹਰ ਦੌੜ ਦੀ ਟੀਮ ਦਾ ਮੁਕਾਬਲਾ ਉਹ ਢੰਡੋਲੀ ਦੀ ਟੀਮ ਦੇ ਨਾਲ ਹੋਵੇਗਾ। ਹਰ ਤੀਜਾ ਮੁਕਾਬਲਾ ਸ਼ੇਰੋ ਤੇ ਝਾੜੋ, ਕਕਰਾਲਾ ਭਾਈਕਾ ਤੇ ਰੋਗਲਾ, ਹਰ ਘਰਾਚੋ ਦੀਪ ਤੇ ਡੇਰਾ ਬਾਬਾ ਘੁੰਮਣਾ, ਹਰ ਕਰਨ ਘਰਾਚੋ ਤੇ ਜੱਗੀ ਡੋਗਾ, ਨੰਨਾ ਕੋਚ ਦੜਵਾ ਤੇ ਭੋਲਣਾ। ਗਊਸ਼ਾਲਾ ਦੀ ਟੀਮਾਂ ਨੇ ਜਿਹੜੇ ਮੁਕਾਬਲੇ ਉਹ ਖੇਡੇ ਜਾਣੇ ਆ। ਇਹ ਸਾਰੀਆਂ ਟੀਮਾਂ ਜਿਹੜੀਆਂ ਇੱਕ ਪਿੰਡ ਓਪਨ ਵਾਲੀਆਂ ਬਿਲਕੁਲ ਤਿਆਰੀ ਦੇ ਵਿੱਚ ਰਹਿਣਾ। ਪਰ ਸਾਹਮਣੇ ਤੱਕਾਂਗੇ ਪੁਆਇੰਟ ਜਿਹੜਾ ਨਾਈਆਂ ਆਪਣੀ ਟੀਮ ਦੇ ਲਈ ਜੋੜ ਗਿਆ ਬੱਬੂ।
ਜੱਸੂ ਪੁਆਇੰਟ ਦਾ ਵਾਧਾ ਕਰ ਗਿਆ ਮੋਹਲ ਗਵਾਰੇ ਵਾਲਾ ਆਪਣੀ ਟੀਮ ਦੇ ਲਈ।
ਜੱਸੂ ਪੁਆਇੰਟ ਦਾ ਵਾਧਾ ਕਰਕੇ ਬੱਬੂ ਝਨੇੜੀ ਆਇਆ ਹੈ। ਬੱਬੂ, ਲੱਖਾ, ਕਾਜੂ, ਇਸ ਤਿੱਕੜੀ ਨੇ ਕਹਿੰਦੇ ਦੁਨੀਆ ਦੇ ਵੱਡੇ ਵੱਡੇ ਰੇਡਰਾਂ ਨੂੰ ਵਕਤ ਪਾਇਆ ਹੈ। ਸ਼੍ਰੀ ਅਨੰਦਪੁਰ ਸਾਹਿਬ ਦੀ ਚੈਂਪੀਅਨਸ਼ਿਪ ਜਿੱਤਣਾ ਆਪਣੇ ਆਪ ਦੇ ਵਿੱਚ ਮਹਾਨਤਾ ਹੈ ਔਰ ਸ੍ਰੀ ਅਨੰਦਪੁਰ ਸਾਹਿਬ ਦੀ ਚੈਂਪੀਅਨਸ਼ਿਪ ਲੰਮੇ ਸਮੇਂ ਬਾਅਦ ਸੰਗਰੂਰ ਨੇ ਜਿੱਤੀ ਹੈ। ਬੱਬੂ ਵਰਗੇ, ਕਾਜੂ ਵਰਗੇ ਖਿਡਾਰੀਆਂ ਦੀ ਬਦੌਲਤ, ਲੱਖੇ ਵਰਗਿਆਂ ਦੀ ਬਦੌਲਤ ਜਿੱਤੀ ਹੈ। ਅੱਜ ਬੱਬੂ ਦਾ ਮਾਣ ਸਨਮਾਨ ਵੀ ਕੀਤਾ ਜਾਣਾ ਹੈ ਨਗਰ ਵੱਲੋਂ।
ਪੁਆਇੰਟ ਜਿਹੜਾ ਨੌਜਵਾਨ ਆਪਣੀ ਟੀਮ ਦੇ ਲਈ ਹਿੱਸੇ ਦੇ ਵਿੱਚ ਜੋੜ ਗਿਆ।
ਕੋਚ ਸਾਹਿਬ ਨੋਟ ਕਰੋ ਜੀ, ਕਲੱਬ ਵੱਲੋਂ ਬੇਨਤੀ ਵੀ ਤੀਜੀ ਰੇਡ ਜਿਹੜੀ ਬੰਦ ਹੋਵੇਗੀ, ਇਹ ਟੀਮਾਂ ਨੋਟ ਕਰ ਲੈਣ। ਤੀਜੀ ਰੇਡ ਹੈ ਜਿਹੜੀ ਜੰਟਾ ਢੋਲੀ ਜੀ, ਕਾਲਾ ਝਨੇੜੀ ਜੀ ਨੋਟ ਕਰਨਗੇ, ਤੀਜੀ ਰੇਡ ਬੰਦ ਹੈ। ਅਗਲੇ ਮੈਚਾਂ ਦੇ ਵਿੱਚ ਨੋਟ ਕਰ ਲਿਓ। ਪਹਿਲਾਂ ਦੱਸਣ ਦੇ ਵਿੱਚ ਮਿਸਟੇਕ ਰਹੇਗੀ ਕਿਉਂਕਿ ਸਾਡੇ ਪ੍ਰਬੰਧਕ, ਕਿਉਂਕਿ ਜਿਹੜੇ ਸਾਡੇ ਪ੍ਰਬੰਧਕ ਨੇ, ਖਿਡਾਰੀ ਨੇ, ਉਹ ਉਹ ਆਪਣੀ ਆਪ ਦੇ ਵਿੱਚ ਹੀ ਉਲਝੇ ਹੋਏ ਨੇ, ਉਹਨਾਂ ਨੇ ਆਪਣੀ ਟੀਮ ਬਣਾਉਣੀ ਹੁੰਦੀ ਹੈ।
ਸੈਕਿੰਡ ਸੈਕਿੰਡ
ਸੋ ਜਿਹੜੇ ਸਾਡੇ ਵੀਰ ਕਰਾ ਰਹੇ ਨੇ ਉਹਨਾਂ ਨੂੰ ਕਿਤੇ ਨਾ ਕਿਤੇ ਦੱਸਣ ਦੇ ਵਿੱਚ ਗਲਤੀ ਜ਼ਰੂਰ ਰਹੇਗੀ, ਮਾਫੀ ਚਾਹੁੰਦੇ ਆ। ਪਰ ਅਗਲੇ ਮੈਚਾਂ ਲਈ ਅਸੀਂ ਦੱਸ ਦਿੰਦੇ ਹਾਂ ਸੈਕੰਡ ਰਾਊਂਡ ਲਈ ਵੀ ਤੀਜੀ ਰੇਡ ਜਿਹੜੀ ਬੰਦ ਹੋਵੇਗੀ, ਕਿਉਂਕਿ ਸਾਰੀਆਂ ਟੀਮਾਂ ਕੋਲੇ ਦੋ ਦੋ ਤਿੰਨ ਤਿੰਨ ਰੇਡਰ ਹੁੰਦੇ ਆ। ਇਹਦੇ ਨਾਲ ਇੱਕੋ ਹੀ ਰੇਡਰ ਰੇਡਾਂ ਪਾਈਆਂ ਨੇ, ਦੂਜਾ ਵਿਚਾਰਾ ਖੜਾ ਰਹਿੰਦਾ ਤੇ ਉਹਨੂੰ ਖੇਡਣ ਦਾ ਮੌਕਾ ਹੀ ਨਹੀਂ ਮਿਲਦਾ। ਦੂਜੇ ਰਾਊਂਡ ਦੇ ਜਿਹੜੇ ਮੈਚ ਹੋਣਗੇ ਨੋਟ ਕਰੋ ਕੋਚ ਸਾਹਿਬ, ਸਾਢੇ ਚੌਦਾਂ ਪੰਦਰਾਂ ਨੰਬਰ ਦੇ ਮੈਚ ਹੋਣਗੇ ਸਾਰੇ। ਸੈਕੰਡ ਰਾਊਂਡ ਦੇ ਮੈਚ ਸਾਢੇ ਚੌਦਾਂ ਪੰਦਰਾਂ ਦੇ ਹੋਣਗੇ, ਇਹ ਵੀ ਨੋਟ ਕੀਤਾ ਜਾਵੇ। ਬੜੀ ਮਿਹਰਬਾਨੀ। ਰੈਫਰੀ ਦਾ ਫੈਸਲਾ ਅਟੱਲ ਹੈ ਜੀ, ਸਾਡੇ ਰਾਮ ਸਿੰਘ ਜੀ ਕੋਚ ਸਾਹਿਬ।
ਰੈਫਰੀ ਦਾ ਫੈਸਲਾ ਜਿਹੜਾ ਟੱਲ ਟੀਮਾਂ।
ਹਾਂ, ਜੇ ਕਿਸੇ ਨੂੰ ਕੋਈ ਡਾਊਟ ਹੈ ਤਾਂ ਰੀਪਲੇ ਮੰਗ ਲਓ, ਪਰ ਰੈਫਰੀ ਦੇ ਨਾਲ ਉਲਝਣਾ ਨਹੀਂ ਕਿਸੇ ਨੇ ਮੇਰੇ ਵੀਰ ਨੇ।
ਇੱਕ ਮੈਨੂੰ ਭੇਜ ਦਿਓ ਲਿਸਟ ਮਾੜੀ ਮੈਚਾਂ ਦੀ, ਐਂਟਰੀ ਫੀਸ ਕਮੇਟੀ ਭੇਜ ਦਿਓ ਜੀ। ਹਾਂ,
ਸਨੇਤ ਬੀ ਤੇ ਰਾਮਪੁਰੇ ਦਾ ਇਸ ਤੋਂ ਅਗਲਾ ਮੈਚ ਹੋਣਾ ਜੀ। ਪ੍ਰੋਫੈਸਰ ਗੁਰਸ਼ੇਖ ਸ਼ੇਰਗੜ੍ਹ ਜੀ ਤਿਆਰ ਰਹਿਣਗੇ, ਰੋਹਿਤ ਸ਼ਾਜਲਾ ਜੀ, ਮਨਜੀਤ ਨਾਗਰਾ ਜੀ। ਪਵਾਓ ਜੀ ਅਗਲੀ ਰੇਡ ਪਵਾਓ।
ਲਓ ਸਾਹਮਣੇ ਕਿਵੇਂ ਖੇਡ ਮੈਦਾਨ ਦੇ ਵਿੱਚ ਅਗਲੀ ਕਬੱਡੀ ਪੈ ਚੁੱਕੀ ਆ। ਹਰ ਚਾਰ ਖਿਡਾਰੀ ਨੇ, ਚਾਰੋਂ ਤਿਆਰ ਬਰ ਤਿਆਰ ਆ ਮੇਰੇ ਵੀਰੋ। ਹੁਣ ਕਿਹੜਾ ਨੌਜਵਾਨ ਕਿਵੇਂ ਬੱਲੇ ਬੱਲੇ ਕਰਵਾਵੇਗਾ? ਬੱਬੂ ਝਨੇੜੀ ਪਿੰਡ ਵਾਲਾ ਅੱਜ ਰਾਮਪੁਰੇ ਦਾ ਪੁੱਤ ਬਣ ਕੇ ਖੇਡੇਗਾ, ਉਹ ਵੀ ਵਿਸ਼ੇਸ਼ ਤੌਰ ਤੇ ਖੇਡ ਮੈਦਾਨ ਦੇ ਵਿੱਚ ਆ ਗਿਆ। ਹਰ ਲਾਡੀ ਸੰਧੂ ਹੋਣੀਆਂ ਦਾ ਅੱਜ ਮੇਰੇ ਵੀਰੋ ਵੱਡੀ ਮਿਹਨਤ ਕੀਤੀ ਹੋਈ ਆ ਪ੍ਰੀਤ ਹੋਣੀਆਂ ਨੇ ਔਰ ਸਾਰੇ ਪ੍ਰਬੰਧਕ ਵੀਰਾਂ ਦਾ ਵੱਡਾ ਧੰਨਵਾਦ। ਔਰ ਦਲਵੀਰ ਕੈਨੇਡਾ ਹੈ ਮੇਰੇ ਵੀਰੋ, ਸਾਡੀ ਮਾਂ ਖੇਡ ਕਬੱਡੀ ਦੇ ਕੋਚ ਸਾਹਿਬ, ਉਹਨਾਂ ਦਾ ਵੀ ਵੱਡਾ ਧੰਨਵਾਦ। ਪਰ ਸਾਹਮਣੇ ਤੱਕਾਂਗੇ ਸਿਰੇ ਦੀ ਟੱਕਰ ਆ ਦੋਨੋਂ ਟੀਮਾਂ ਦੇ ਦਰਮਿਆਨ, ਚੋਟੀ ਦਾ ਮੁਕਾਬਲਾ ਖੇਡਿਆ ਜਾ ਰਿਹਾ।
ਚੋਟੀ ਦੇ ਮੁਕਾਬਲੇ ਜਿਹੜੇ ਖੇਡੇ ਜਾ ਰਹੇ ਨੇ, ਕਿ ਖੇਡਣੀ ਹੋਵੇ ਕਬੱਡੀ ਦੁੱਧ ਡੈਰੀਏ ਨਹੀਂ ਪਾਈਂਦਾ, ਉਹ ਮਾਘ ਵਿੱਚ ਛੱਡਣਾ ਪੈਂਦਾ ਨਿੱਘ ਰਜਾਈ ਦਾ, ਸਹਿਣੀ ਪੈਂਦੀ ਜੇਠ ਹਾੜ ਦੀਆਂ ਧੁੱਪਾਂ ਦੀ ਮਾਰ ਮਿੱਤਰੋ, ਬਣਨਾ ਸੌਖਾ ਨਹੀਂ ਕਬੱਡੀ ਦਾ ਸਟਾਰ ਮਿੱਤਰੋ। ਕਾਲਾ ਸਨੇਤ ਵਾਲਾ ਵੀ ਆਇਆ, ਲੰਮੀ ਭਾਰੀ ਖੇਡੀ ਹੈ। ਸਨੇਤ ਵਾਲਾ ਕਾਲਾ ਕਦੇ ਬੱਦੋਵਾਲ ਦੇ ਕਬੱਡੀ ਟੂਰਨਾਮੈਂਟ ਦਾ ਬੈਸਟ ਰਿਹਾ। ਇਹ ਵੀ ਮਾਣ ਵਾਲੀ ਗੱਲ ਹੈ, ਦੁੱਗਾ ਵਾਲੇ ਖੁਸ਼ੀ ਦੀ ਮਾਸੀ ਦਾ ਪੁੱਤਰ ਹੈ। ਹੋਲਡ ਵਾਲਾ ਪੁਆਇੰਟ ਜਿਹੜਾ ਸੈਦੋਕੇ ਨੂੰ ਦਿੱਤਾ ਗਿਆ। ਲਓ ਸਾਹਮਣੇ ਕਬੱਡੀ ਪਾਉਣ ਦੇ ਲਈ ਦੌਲੀ, ਦੌਲੀ ਅੱਗੇ ਵੱਲ ਵਧਿਆ ਹੋਇਆ ਕਿ ਚਿੱਟੀਆਂ ਰੁਮਾਲਾਂ ਵਾਲੇ ਵੀ ਦੱਸ ਤੇਰੇ ਕੀ ਲੱਗਦੇ। ਆਓ ਸਾਹਮਣੇ ਕਹਿੰਦੇ ਨੌਜਵਾਨ ਘੇਰਦਾ ਹੋਇਆ ਮੋਲ ਗਵਾਰੇ ਵਾਲਾ, ਪਰ ਨੰਬਰ ਜਿਹੜਾ ਰੇਡਰ ਦੇ ਹਿੱਸੇ ਹੈ, ਨੰਬਰ ਜਿਹੜਾ ਇਸ ਸਮੇਂ ਰੇਡਰ ਦਾ ਸੈਦੋਕੇ ਦਾ। ਮੈਚ ਸਮਾਪਤ ਹੈ ਜੀ। ਕਾਲਾ ਖੇਪਲ ਵਾਲਾ ਵੀ ਆ ਗਿਆ ਹੈ, ਬੱਬੂ ਜਾਤੀਵਾਲ ਵਾਲਾ ਵੀ ਆ ਗਿਆ ਹੈ, ਕਾਲਾ ਸਨੇਤ ਵਾਲਾ ਵੀ ਆਇਆ ਹੈ, ਬੱਬੂ ਝਨੇੜੀ ਵੀ ਆਇਆ ਹੋਇਆ। ਇਲਾਕੇ ਦੇ ਵਿੱਚ ਟੂਰਨਾਮੈਂਟ ਹੈ, ਵੱਡੇ ਮਾਨ ਸਨਮਾਨ ਕੀਤੇ ਜਾਣਗੇ। ਮਾਣ ਵਾਲੀ ਗੱਲ ਹੈ, ਸਾਰੇ ਖਿਡਾਰੀਆਂ ਨੂੰ ਜੀ ਆਇਆਂ ਆਖਦੇ ਆ ਦਲਵੀਰ ਸਿੰਘ ਜੀ ਟੂਰ ਸਾਹਿਬ ਵੱਲੋਂ, ਲਾਡੀ ਸੰਧੂ ਹੋਰਾਂ ਵੱਲੋਂ ਔਰ ਸਾਡੇ ਲੱਕੀ ਹੋਰਾਂ ਵੱਲੋਂ, ਭਿੰਦੇ ਸੂਈ ਹੋਰਾਂ ਵੱਲੋਂ, ਨਾਲ ਸਾਡੇ ਪ੍ਰੀਤ ਪ੍ਰਧਾਨ ਹੋਰਾਂ ਵੱਲੋਂ।
ਹੈਲੋ
ਰੀਪਲੇ ਵੇਖ ਕੇ ਦਿੱਤਾ ਜਾਊਗਾ ਜੀ ਨੰਬਰ, ਚਿੰਤਾ ਨਾ ਕਰੋ। ਪ੍ਰੋਫੈਸਰ ਸਾਹਿਬ ਆ ਮੈਂ ਕਿਤੇ ਆ ਜਾਓ ਜੀ। ਰੋਹਿਤ ਦੋ ਕੁ ਮਿੰਟ ਆ ਜਾ ਇੱਥੇ।
ਹੈਲੋ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਕਿਵੇਂ ਸ਼ੇਰ ਮਾਰਿਆ ਸੀ ਹਰੀ ਸਿੰਘ ਨਲੂਏ ਨੇ, ਸ਼ੇਰ ਨਲ ਤੋਂ ਉਪਾਧੀ ਜਿਹੜਾ ਨਲੂਏ ਦੀ ਪਾ ਗਿਆ। ਸ਼ਹੀਦ ਜਰਨੈਲ ਹਰੀ ਸਿੰਘ ਨਲੂਆ ਸਪੋਰਟਸ ਕਲੱਬ ਰਾਮਪੁਰਾ ਪਹਿਲਾ ਸ਼ਾਨਦਾਰ ਕਬੱਡੀ ਕੱਪ ਇਸ ਗਰਾਊਂਡ ਦੇ ਵਿੱਚ ਕਰਵਾ ਰਹੀ ਹੈ। ਦਲਵੀਰ ਰਾਮਪੁਰੇ ਵਾਲਾ ਵੱਡਾ ਵੀਰ ਖੇਡ ਕਬੱਡੀ ਦਾ ਇਸ ਇਲਾਕੇ ਦਾ ਇੱਕ ਬਹੁਤ ਵੱਡਾ ਨਾਂ ਹੈ। ਕੈਨੇਡਾ ਦੇ ਵਿੱਚ ਪੱਕੇ ਤੌਰ ਤੇ ਜਾ ਵਸਿਆ। ਸਾਰੇ ਨਗਰ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਆਪਣੀ ਇਸ ਮਿੱਟੀ ਦੇ ਵਿੱਚ ਬਹੁਤ ਸ਼ਾਨਦਾਰ ਕਬੱਡੀ ਟੂਰਨਾਮੈਂਟ ਕਰਵਾ ਰਿਹਾ, ਜਿਹੜੀ ਗਰਾਊਂਡ ਨੇ ਸਮੇਂ-ਸਮੇਂ ਤੇ ਚੋਟੀ ਦੇ ਖਿਡਾਰੀ ਪੈਦਾ ਕਰਕੇ ਦਿੱਤੇ ਹੈ। ਇੱਕ ਟੀਮ ਅਗਲੇ ਮੈਚ ਦੀ ਰਾਮ
ਹੈਲੋ
ਹੈਲੋ ਰਾਮਪੁਰਾ ਦੀ ਟੀਮ ਗਰਾਊਂਡ ਦੇ ਵਿੱਚ ਹੈ ਜੀ। ਸਾਡੀ ਬੇਨਤੀ ਹੈ ਇਹਨਾਂ ਦੀ ਵਿਰੋਧੀ ਟੀਮ ਗਰਾਊਂਡ ਦੇ ਵਿੱਚ ਆਵੇ। ਲੈ ਵੀ ਰੋਹਿਤ, ਕਿਹੜੀ ਟੀਮ ਹੈ ਮੇਰਾ ਵੀਰ, ਜ਼ਰੂਰ ਸੱਦਾ ਲਾ ਦੀ ਇੱਕ ਵਾਰੀ।
ਸਨੇਤ ਪਿੰਡ ਦੀ ਟੀਮ ਜਿਹੜੀ ਜਲਦੀ ਦੇ ਨਾਲ ਗਰਾਊਂਡ ਦੇ ਵਿੱਚ ਆ ਲਵੇ, ਮੇਰੀ ਬੇਨਤੀ ਹੈ। ਰਾਮਪੁਰਾ ਤੇ ਸਨੇਤ ਪਿੰਡ ਦਾ ਜਿਹੜਾ ਮੁਕਾਬਲਾ ਖੇਡਿਆ ਜਾਵੇਗਾ। ਹਰ ਅਗਲੀਆਂ ਟੀਮਾਂ ਦੌੜ ਤੇ ਢੰਡੋਲੀ, ਇਹ ਟੀਮਾਂ ਭਰਾ ਬਣ ਕੇ ਜਿਹੜੀਆਂ ਜਲਦੀ ਗਰਾਊਂਡ ਦੇ ਵਿੱਚ ਆ ਜਾਣਾ। ਦੌੜ ਵਰਸੀ ਢੰਡੋਲੀ, ਹਰ ਸ਼ੇਰੋਂ ਤੇ ਝਾੜੋ, ਕਕਰਾਲਾ ਭਾਈਕਾ ਤੇ ਰੋਗਲਾ। ਹਰ ਇਸ ਤੋਂ ਬਾਅਦ ਜਿਹੜਾ ਮੁਕਾਬਲਾ ਘਰਾਚੋ ਦੀਪ ਤੇ ਡੇਰਾ ਬਾਬਾ ਘੁੰਮਣਾ, ਕਰਨ ਘਰਾਚੋ ਤੇ ਜੱਗੀ ਦੁੱਗਾ, ਨੰਨਾ ਕੋਚ ਦੜਵਾ ਤੇ ਭੋਲਣਾ ਗਊਸ਼ਾਲਾ। ਸੈਦੋਕੇ ਟੀਮ ਨੂੰ, ਸੈਦੋਕੇ ਦੀ ਟੀਮ ਨੂੰ ਜਿਹੜੀ ਇਹ ਬਾਈ ਆ, ਇਹ ਆਪਾਂ ਸਾਰੀਆਂ ਟੀਮਾਂ ਜਿਹੜੀਆਂ ਉਹ ਨੋਟ ਕਰ ਲੈਣ, ਮੇਰੀ ਬੇਨਤੀ ਆ। ਲਓ ਸਾਹਮਣੇ ਜਿਹੜਾ ਮੁਕਾਬਲਾ ਸਿਰੇ ਦਾ ਖੇਡਿਆ ਜਾਵੇਗਾ, ਸਨੇਤ ਪਿੰਡ ਦੀ ਟੀਮ ਜਿਹੜੀ ਉਹ ਜਲਦੀ ਦੇ ਨਾਲ ਗਰਾਊਂਡ ਦੇ ਵਿੱਚ ਆਵੇਗੀ ਤੇ ਮੈਚ ਦੀ ਸ਼ੁਰੂਆਤ ਆਪਾਂ ਜਲਦੀ ਨਾਲ ਕਰਾਂਗੇ। ਦੌੜ ਤੇ ਢੰਡੋਲੀ ਇਹ ਨੈਕਸਟ ਮੈਚ ਦੀਆਂ ਟੀਮਾਂ ਹੋਣਗੀਆਂ। ਇਹ ਟੀਮਾਂ ਵੀ ਜਿਹੜੀਆਂ ਭਰਾ ਬਣ ਕੇ ਜਲਦੀ ਨਾਲ ਗਰਾਊਂਡ ਦੇ ਵਿੱਚ ਆ ਜਾਣ, ਮੇਰੀ ਬੇਨਤੀ ਆ।
ਸਨੇਤ ਪਿੰਡ ਤੇ ਰਾਮਪੁਰੇ ਦੀਆਂ ਟੀਮਾਂ ਦਾ ਦੂਜੇ ਰਾਉਂਡ ਦਾ ਪਹਿਲਾ ਮੁਕਾਬਲਾ ਗਰਾਊਂਡ ਦੇ ਵਿੱਚ ਇਸ ਸਮੇਂ ਸ਼ੁਰੂ ਕਰਵਾਇਆ ਜਾ ਰਿਹਾ ਹੈ। ਸਾਡੇ ਪ੍ਰਧਾਨ ਨੇ ਸਪੋਰਟਸ ਕਲੱਬ ਦੇ ਪ੍ਰੀਤ ਰਾਮਪੁਰਾ ਸਾਡਾ ਵੀਰ, ਲਾਡੀ ਸੰਧੂ ਹੁਰੀ, ਸਾਰੇ ਭਰਾ ਜਿਹੜੇ ਨਗਰ ਨਿਵਾਸੀ ਸਾਰੇ ਸਾਡੇ ਵੀਰ ਵਿਸ਼ੇਸ਼ ਤੌਰ ਤੇ ਸਹਿਯੋਗ ਦੇ ਰਹੇ ਅੱਜ ਦੇ ਕਬੱਡੀ ਕੱਪ ਦੇ ਲਈ।
ਹੈਲੋ, ਮੈਂ ਬੇਨਤੀ ਕਰੂੰਗਾ ਸਾਡੇ ਪ੍ਰੀਤ ਰਾਮਪੁਰਾ ਜੀ ਪ੍ਰਧਾਨ ਸਾਹਿਬ ਨੂੰ ਕੁਝ ਮਾਨ ਸਨਮਾਨ ਸੁਖਚੈਨ ਸਿੰਘ ਜੀ ਤੂਰ ਤੇ ਚਮਕੌਰ ਤੂਰ ਜੀ ਤੇ ਉਹਨਾਂ ਦੇ ਨਾਲ ਜੱਗੀ ਤੂਰ ਤੇ ਦਿਲਪ੍ਰੀਤ ਤੂਰ, ਇਹਨਾਂ ਭਰਾਵਾਂ ਦਾ ਮਾਨ ਸਨਮਾਨ ਹੋਣਾ ਹੈ। ਜੀ ਆਇਆਂ ਨੂੰ ਆਖਦੇ ਪਿੰਦਾ ਪ੍ਰਧਾਨ ਜੋਨੀ ਸੋਹੀ ਯੂ ਐਸ ਏ, ਬਾਈ ਬਲਵੀਰ ਕਪਿਆਲ ਜੀ, ਬਾਈ ਰੇਤਗੜ੍ਹ ਮਾਨਕ, ਸਰਦਾਰ ਦਰਸ਼ਨ ਸਿੰਘ ਜੀ ਸੰਧੂ ਸਾਹਿਬ ਪਹੁੰਚੇ ਨੇ। ਜੀ ਆਇਆਂ ਜੀ, ਬਹੁਤ ਬਹੁਤ ਧੰਨਵਾਦ।
ਮੇਨ ਸਟੇਜ ਤੋਂ ਖੱਬੇ ਪਾਸੇ ਟੀਮ ਹੈ ਜਿਹੜੀ ਗਰਾਊਂਡ ਦੇ ਵਿੱਚ ਸਨੇਤ ਪਿੰਡ ਦੀ ਖੇਡ ਰਹੀ ਹੈ ਔਰ ਦੂਸਰੇ ਪਾਸੇ ਕਹਿੰਦੇ ਰਾਮਪੁਰਾ ਪਿੰਡ ਮੇਜ਼ਬਾਨ ਟੀਮ ਖੇਡ ਰਹੀ ਹੈ। ਦਲਵੀਰ ਰਾਮਪੁਰੇ ਦੇ ਤਿਆਰ ਕੀਤੇ ਖਿਡਾਰੀ ਖੇਡ ਰਹੇ ਹੈ। ਸਨੇਤ ਵਾਲਾ ਕਾਲਾ ਆਪਣੇ ਸਮੇਂ ਦਾ ਚੋਟੀ ਦਾ ਮੱਲ ਹੈ। ਆ ਦੋਗਾਂ ਵਾਲੇ ਖੁਸ਼ੀ ਦੀ ਮਾਸੀ ਦਾ ਪੁੱਤ ਹੈ, ਜਿਹਨੇ ਪਹਿਲੀ ਰੇਡ ਤੇ ਇਸ ਸਮੇਂ ਕੋਸ਼ਿਸ਼ ਕੀਤੀ ਹੈ। ਪਰ ਦੂਸਰੇ ਪਾਸੇ ਹਰਿਆਣੇ ਦੇ ਜ਼ਿਲ੍ਹਾ ਅੰਬਾਲੇ ਦੇ ਵਿੱਚ ਮਕੰਦਪੁਰ ਪਿੰਡ ਹੈ ਰਾਹੁਲ ਦਾ, ਇਹ ਬਨੂੜ ਦੀ ਟੀਮ ਦੇ ਲਈ ਪੱਕੇ ਤੌਰ ਤੇ ਖੇਡਦਾ ਹੈ। ਅੱਜ ਨੌਜਵਾਨ ਕਹਿੰਦੇ ਰਾਮਪੁਰੇ ਦਾ ਪੁੱਤ ਬਣ ਕੇ ਪੁੱਜਾ ਹੈ। ਉਧਰ ਫੌਜੀ ਗੁਰਮੀਤ ਸਿੰਘ ਜੀ ਬਲਿਆਲ ਵਾਲੇ ਵਿਸ਼ੇਸ਼ ਤੌਰ ਤੇ ਪੁੱਜੇ ਹੈ। ਸਾਡੇ ਪੁਰਾਣੇ ਸਾਥੀਆਂ ਦੇ ਵਿੱਚੋਂ ਇੱਕ ਨੇ, ਸਾਨੂੰ ਮਾਣ ਹੈ, ਆਪਣੇ ਸਾਰੇ ਯਾਰਾਂ ਦੋਸਤਾਂ ਦੇ ਨਾਲ ਪੁੱਜ ਚੁੱਕੇ ਹੈ।
ਵਾਹ ਜੀ ਵਾਹ।
ਵਿਸ਼ੇਸ਼ ਤੌਰ ਤੇ ਆਪਾਂ ਜੀ ਆਇਆਂ ਆਖਦੇ ਹਾਂ।
ਆ ਜਾਓ ਸਟੇਜ ਤੇ ਆ ਜਾਓ ਜੀ ਗੁਰਮੀਤ ਸਿੰਘ ਜੀ ਫੌਜੀ ਸਾਹਿਬ।
ਪ੍ਰਦੀਪ ਕੁਮਾਰ ਬੱਬੂ ਝਨੇੜੀ ਵਾਲਾ ਅੱਜ ਰਾਮਪੁਰੇ ਦੀ ਟੀਮ ਦਾ ਕਹਿੰਦੇ ਮੇਨ ਜਾਫੀ ਬਣ ਕੇ ਖੇਡ ਰਿਹਾ ਹੈ। ਨਾਲ ਬਾਬਾ ਕੇਸਰ ਸਿੰਘ ਦਾ ਪੋਤਰਾ ਬਿੱਲਾ ਰਾਮਪੁਰੇ ਵਾਲਾ, ਜਿਹੜਾ ਸਾਰੇ ਨਗਰ ਨਿਵਾਸੀਆਂ ਵੱਲੋਂ ਅੱਜ ਦੇ ਟੂਰਨਾਮੈਂਟ ਤੇ ਮੋਟਰਸਾਈਕਲ ਦੇ ਨਾਲ ਮਾਨਿਆ ਸਨਮਾਨਿਆ ਜਾਣਾ ਹੈ। ਆਹ ਨੌਜਵਾਨ ਕਹਿੰਦੇ ਮੋਹਾਲੀ ਇਲਾਕੇ ਦੇ ਬਨੂੜ ਪਿੰਡ ਦਾ ਸੁੱਖ ਹੈ, ਇਸ ਸਮੇਂ ਚੰਡੀਗੜ੍ਹੀਆ ਕਬੱਡੀ ਪਾ ਰਿਹਾ ਹੈ ਕਿ ਬਸ ਚੰਡੀਗੜ੍ਹ ਦਾ ਹੀ ਰੌਲਾ ਹੈ ਸਾਰਾ, ਤਾਂ ਹੀ ਤੇਰਾ ਚੱਲਦਾ ਦਿਮਾਗ ਨਹੀਂ ਬਾਹਲਾ। ਇੱਕ ਪਾਸੇ ਜਖੇਪਲ ਪਿੰਡ ਦਾ ਕਾਲਾ ਹੈ, ਦੂਜੇ ਪਾਸੇ ਸਨੇਤ ਵਾਲਾ ਕਾਲਾ ਹੈ। ਆਹ ਨੌਜਵਾਨ ਨੇ ਕਹਿ ਕਹਿ ਕੇ ਦੁਨੀਆ ਮਨਾਈ ਹੈ। ਵਕਤ ਵਕਤ ਦੀਆਂ ਗੱਲਾਂ ਹੁੰਦੀਆਂ ਮੇਰੇ ਵੀਰਿਓ ਕਿ ਵਕਤ ਹਰ ਵਕਤ ਨੂੰ ਬਦਲ ਦਿੰਦਾ ਹੈ, ਬਸ ਵਕਤ ਨੂੰ ਥੋੜੇ ਵਕਤ ਦੀ ਲੋੜ ਹੁੰਦੀ ਹੈ। ਇੱਕ ਪਾਸੇ ਪ੍ਰਦੀਪ ਹੈ, ਰਾਜੀ ਦਾ ਵੀਰ ਹੈ, ਨਾਲ ਸਾਡਾ ਲਾਡੀ ਲੱਗਿਆ ਹੋਇਆ ਹੈ ਔਰ ਦੂਸਰੀ ਕੰਨੀ ਤੇ ਬੱਬੂ ਹੈ, ਨਾਲ ਕਹਿੰਦੇ ਬਿੱਲਾ ਰਾਮਪੁਰੇ ਵਾਲਾ ਹੈ। ਪ੍ਰਸਿੱਧ ਜਾਫੀਆਂ ਦੇ ਤੌਰ ਤੇ ਖੇਡ ਕਬੱਡੀ ਦੀਆਂ ਗਰਾਊਂਡਾਂ ਦੇ ਵਿੱਚ ਅੱਜ ਕੱਲ੍ਹ ਇਹ ਜਾਣਿਆ ਜਾਂਦਾ ਹੈ। ਇਹ ਉਹੀ ਗਰਾਊਂਡ ਹੈ ਜਿਹੜੀ ਗਰਾਊਂਡ ਨੇ ਰੋਹੀ ਵਰਗੇ ਖਿਡਾਰੀ, ਸੁੱਚੇ ਵਰਗੇ ਖਿਡਾਰੀ, ਵਿੱਕੀ ਵਰਗੇ ਖਿਡਾਰੀ ਤਿਆਰ ਕੀਤੇ ਹੈ। ਗੱਲਾਂ ਕਹਿੰਦੇ ਫੱਗੂ ਵਾਲੀਏ ਗਵਿੰਦੇ ਦੀਆਂ ਰਾਮਪੁਰੇ ਦੀ ਟੀਮ ਦੇ ਲਈ ਖੇਡਦੇ ਹੋਈਆਂ। ਇੱਕ ਪਾਸੇ ਵੇਖਦੇ ਮੁੰਡਾ ਸਾਹਮਣੇ ਕੋਸ਼ਿਸ਼ ਕਰਦਾ ਹੋਇਆ ਔਰ ਜੰਟ ਢੰਡੋਲੀ ਨੇ ਫੈਸਲੇ ਕਰ ਦੇਣੇ ਹੈ ਵੀ ਪੁਆਇੰਟ ਇਸ ਸਮੇਂ ਕਿਹੜੀ ਟੀਮ ਦੇ ਹਿੱਸੇ ਦੇ ਵਿੱਚ ਹੋਵੇਗਾ। ਵਤਨਾਂ ਨੂੰ ਪਾਪ ਥਪੇਰਾ ਵੇਖਣ ਲਈ ਤਰਸੇ ਚਿਹਰਾ, ਘੱਲਤਾ ਸੀ ਉਮਰ ਨਿਆਣੀ ਪੱਥਰ ਜਿਹਾ ਕਰਕੇ ਜੇਰਾ।
ਸਿਰ ਤੇ ਸੀ ਕਰਜ਼ੇ ਦਾ ਬੋਝ ਵੇ, ਬੇਪੁੱਤ ਜਾਂਟੇ ਦੇਖ ਤੇਰੇ ਬੰਟੇ, ਮੈਂ ਤੇ ਤੇਰਾ ਬਾਪੂ ਰੋਈਏ ਰੋਜ਼ ਵੇ। ਸੁੱਖਾ ਚੰਡੀਗੜ੍ਹੀਆ ਲੈ ਵੀ ਰੋਹਿਤ ਅਗਲੀ ਕਬੱਡੀ ਪਾ ਰਿਹਾ ਹੈ।
ਆਓ ਸਾਹਮਣੇ ਕਹਿੰਦੇ ਸੁੱਖਾ ਚੰਡੀਗੜ੍ਹੀਆ ਮੇਰੇ ਵੀਰੋ ਰੇਡ ਪਾ ਕੇ ਵਾਪਸ ਆ ਗਿਆ ਤੇ ਰਾਮਪੁਰੇ ਦੀ ਟੀਮ ਦੇ ਲਈ ਇੱਕ ਲੱਖਾਂ ਦੇ ਪੁਆਇੰਟ ਦਾ ਵਾਧਾ ਕਰ ਗਿਆ।
ਹੈਲੋ,
ਅਗਲੀ ਕਬੱਡੀ ਕਹਿੰਦੇ ਖੇਡ ਮੈਦਾਨ ਦੇ ਵਿੱਚ
ਉਧਰੋਂ ਸਾਡੇ ਕੋਚ ਸਾਹਿਬ ਦੇ ਵੱਡੇ ਭਰਾ ਸਰਦਾਰ ਜਸਵੀਰ ਸਿੰਘ ਜੀ, ਪ੍ਰਦੀਪ ਜਿੰਨੇ ਵੀ ਜੱਫੇ ਲਾਓ ਸੌ ਸੌ ਦੇ ਨੋਟ ਹੋਣਗੇ। ਅਗਰ ਲਾਡੀ ਜੱਫਾ ਲਾਉਂਦਾ ਮੂਸਾ ਲੁੱਕੇ ਵੱਲੋਂ ਇਹਦੇ ਵੱਲੋਂ ਪੰਜ ਸੌ ਹੋਊਗਾ ਜੀ।
ਲਵੀ ਲਾਡੀ ਪੁਲਸੀਏ ਵੀਰੇ ਦੇ ਤੂੰ ਜਫਾ ਲਾਵੇਂ ਤੇ ਕਲੱਬ ਵਾਲੇ ਕਹਿੰਦੇ ਆਹ ਪੰਜ ਸੌ ਦੇ ਵੱਡੇ ਮਾਨ ਦੇਣੇ ਆ। ਪਰ ਪੈਂਦੀ ਕਬੱਡੀ ਪ੍ਰਦੀਪ ਮੇਰੇ ਵੀਰੋ, ਆਓ ਰਾਮਪੁਰੇ ਪਿੰਡ ਵਾਲਾ, ਪਰ ਸਾਹਮਣੇ ਪੁਆਇੰਟ ਜਿਹੜਾ ਸਨੇਤ ਪਿੰਡ ਦੀ ਟੀਮ ਦੇ ਹਿੱਸੇ ਦੇ ਵਿੱਚ ਆ ਜੁੜਿਆ। ਅਗਲੀ ਕਬੱਡੀ ਕਹਿੰਦੇ ਖੇਡ ਮੈਦਾਨ ਦੇ ਵਿੱਚ ਫੇਰ ਪੈ ਚੁੱਕੀ ਆ।
ਮਕੰਦਪੁਰੀਆ ਰਾਹੁਲ ਕਹਿੰਦੇ ਅਗਲੀ ਕਬੱਡੀ ਪਾ ਰਿਹਾ। ਹਰਿਆਣੇ ਦੇ ਜ਼ਿਲ੍ਹਾ ਅੰਬਾਲੇ ਦੇ ਵਿੱਚ ਮਕੰਦਪੁਰਾ ਪਿੰਡ ਆ ਰਾਹੁਲ ਦਾ। ਇਹ ਪੱਬਾਂ ਦਾ ਸ਼ੋਲਾ ਖਿਡਾਰੀ ਹੈ, ਇਹ ਬੜੀ ਫੁਰਤੀ ਨਾਲ ਕਬੱਡੀ ਖੇਡਦਾ ਹੈ, ਇਹਦੇ ਸਰੀਰ ਦੇ ਵਿੱਚ ਚੁਸਤੀ ਬੜੀ ਹੈ। ਸ਼ਾਨਦਾਰ ਪੁਆਇੰਟ ਆਪਣੀ ਟੀਮ ਦੇ ਹਿੱਸੇ ਦੇ ਵਿੱਚ ਕਰ ਗਿਆ ਹੈ। ਉਧਰ ਪ੍ਰਧਾਨ ਹੈ ਸਾਡਾ ਵੀਰ ਪ੍ਰੀਤ ਰਾਮਪੁਰਾ, ਵਾਈਸ ਪ੍ਰਧਾਨ ਸਾਡਾ ਬਾਈ ਭਿੰਦਾ ਸੋਹੀ। ਲਾਡੀ ਪੁਲਸੀਆ ਗਰਾਊਂਡ ਦੇ ਵਿੱਚ ਕਬੱਡੀ ਵੀ ਖੇਡਦਾ ਹੈ, ਕਲੱਬ ਦੀਆਂ ਜ਼ਿੰਮੇਵਾਰੀਆਂ ਵੀ ਨਿਭਾਉਂਦਾ ਹੈ ਔਰ ਦਲਵੀਰ ਰਾਮਪੁਰੇ ਵਾਲਾ ਕੈਨੇਡਾ ਦੇ ਵਿੱਚ ਪੱਕੇ ਤੌਰ ਤੇ ਜਾ ਵਸਿਆ ਹੈ। ਹੁਣੇ ਹੁਣੇ ਯਾਰ ਸਾਡਾ ਆਇਆ ਕੈਨੇਡਾ ਤੋਂ, ਬੜਾ ਕੁਝ ਖੋਇਆ ਉਹਨੇ, ਬੜਾ ਕੁਝ ਪਾਇਆ ਏ ਕੈਨੇਡਾ ਤੋਂ। ਮੈਨੂੰ ਕਹਿੰਦਾ ਬਾਈ ਲੱਖਾਂ ਡਾਲਰ ਮੈਂ ਜੋੜਤੇ, ਬਾਪੂ ਸਿਰ ਚੜੇ ਹੋਏ ਕਰਜ਼ੇ ਦੀ ਮੋੜ ਤੇ, ਬੜਾ ਕੁਝ ਚੰਦਰਾ ਛਪਾਇਆ ਏ ਕੈਨੇਡਾ ਤੋਂ। ਹੁਣੇ ਹੁਣੇ ਯਾਰ ਸਾਡਾ ਆਇਆ ਏ ਕੈਨੇਡਾ ਤੋਂ, ਯਾਰ ਸਾਡਾ ਕੈਨੇਡਾ ਜਾ ਵਸਿਆ ਹੈ। ਡਾਕਟਰ ਰਾਣੇ ਹੋਰਾਂ ਦੇ ਮੋਢਿਆਂ ਤੇ ਅੱਜ ਦੇ ਟੂਰਨਾਮੈਂਟ ਦੀਆਂ ਵੱਡੀਆਂ ਜ਼ਿੰਮੇਵਾਰੀਆਂ ਹੈ। ਜੱਗੀ ਦਿਓਲ ਹੋਰਾਂ ਦਾ ਚੇਚੇ ਤੌਰ ਤੇ ਧੰਨਵਾਦ ਹੈ। ਬਲਕਾਰ ਬਾਈ ਹੋਰੀ ਨਾਲ ਨੇ, ਨਾਲ ਸਾਡਾ ਗੋਨੀ ਰਾਮਪੁਰਾ ਹੈ ਔਰ ਮਣੀ ਰਾਮਪੁਰਾ ਹੈ, ਚੈਨੀ ਦਿਓਲ ਹੋਰਾਂ ਦਾ ਚੇਚੇ ਤੌਰ ਤੇ ਧੰਨਵਾਦ ਹੈ। ਸਾਰੇ ਯਾਰ ਮਿੱਤਰ ਇੱਕ ਦੂਜੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਹੈ। ਇਹ ਧੂਰੀ ਇਲਾਕੇ ਦੇ ਜਾਤੀ ਮਾਜਰੇ ਪਿੰਡ ਦਾ ਬੱਬੂ ਹੈ। ਇਸ ਸਮੇਂ ਬੱਬੂ ਜਾਤੀ ਮਾਜਰੇ ਵਾਲਾ ਕਬੱਡੀ ਪਾ ਰਿਹਾ ਹੈ। ਬੱਬੂ ਦੀ ਬੱਬੂ ਨਾਲ ਟੱਕਰ ਹੋਵੇਗੀ, ਦੁਨੀਆ ਨੇ ਆਨੰਦ ਮਾਣਨਾ ਹੈ। ਪਰ ਇੱਕ ਪਾਸੇ ਨੌਜਵਾਨ ਵੇਖਦੇ ਹੈ ਲਾਡੀ ਪੁਲਸੀ ਇਸ ਸਮੇਂ ਕੋਸ਼ਿਸ਼ ਕਰਦਾ ਹੋਇਆ ਹੈ। ਨੰਬਰ ਰੇਡਰ ਦੇ ਹਿੱਸੇ ਦੇ ਵਿੱਚ ਹੈ। ਰੋਹਿਤ, ਅਗਲਾ ਮੈਚ ਕਿਹੜੀਆਂ ਟੀਮਾਂ ਦਾ ਮੇਰਾ ਵੀਰ ਜ਼ਰੂਰ ਸੱਦੇ ਲਾ ਲਿਓ।
ਉਹ ਟੀਮਾਂ ਜਿਹੜੀਆਂ ਜਲਦੀ ਨਾਲ ਗਰਾਊਂਡ ਦੇ ਵਿੱਚ ਆ ਜਾਣ, ਮੇਰੀ ਬੇਨਤੀ ਆ। ਡਾਊਨ ਤੇ ਢੰਡੋਲੀ ਟੀਮ, ਢੰਡੋਲੀ ਦੀਆਂ ਟੀਮਾਂ ਜਲਦੀ ਨਾਲ ਗਰਾਊਂਡ ਦੇ ਵਿੱਚ ਆ ਜਾਣਗੀਆਂ। ਇਸ ਮੈਚ ਤੋਂ ਬਾਅਦ ਵਿੱਚ ਅਗਲਾ ਮੁਕਾਬਲਾ ਖੇਡਿਆ ਜਾਵੇਗਾ। ਹਰ ਸ਼ੇਰੋਂ ਤੇ ਝਾੜੋ ਇਹ ਟੀਮਾਂ ਵੀ ਹਾਲਣਾ, ਪਰ ਸਾਹਮਣੇ ਤੇ ਤੱਕਾਂਗੇ ਖੇਡ ਦੇ ਮੈਦਾਨ ਦੇ ਵਿੱਚ ਲੱਖਾਂ ਦੇ ਪੁਆਇੰਟ ਦਾ ਵਾਅਦਾ ਰਾਹੁਲ ਆਪਣੀ ਟੀਮ ਦੇ ਹਿੱਸੇ ਦੇ ਵਿੱਚ ਕਰ ਗਿਆ। ਅਗਲੀ ਕਬੱਡੀ ਕਿਹੜੇ ਸਨੇਤ ਪਿੰਡ ਦੀ ਟੀਮ ਦੀ ਤਰਫੋਂ ਆਹ ਨਾਈਆਂ ਨੇ ਫੇਰ ਪਾ ਦਿੱਤੀ ਆ। ਅੱਜ ਰਾਮਪੁਰੇ ਦਾ ਕਬੱਡੀ ਕੱਪ ਆ, ਹਰ ਦੋ ਤੇ ਤਿੰਨ ਉਹ ਲੋਹੇ ਖੇੜੇ ਦੇ ਵਿੱਚ ਕਬੱਡੀਆਂ ਪੈਣਗੀਆਂ। ਹਰ ਦੋ ਤਿੰਨ ਚੰਦੋ ਦੇ ਵਿੱਚ ਚਾਰ ਤਰੀਕ ਨਾਨਕਸਰ ਚੀਮਿਆਂ ਦੇ ਕਬੱਡੀ ਕੱਪ ਦੀ ਆ, ਪਰ ਸਾਹਮਣੇ ਤੱਕਾਂਗੇ ਆਓ ਸਨੇਤ ਵਾਲਾ। ਅਗਲੀ ਕਬੱਡੀ ਕਿਹੜੇ ਖੇਡ ਦੇ ਮੈਦਾਨ ਦੇ ਵਿੱਚ ਸੌਖਾ ਮੇਰੇ ਵੀਰੋ ਚੰਡੀਗੜ੍ਹੀਆ ਪਾਉਣ ਦੇ ਲਈ ਫੇਰ ਅੱਗੇ ਵੱਲ ਵਧਿਆ ਕਿ ਚੰਡੀਗੜ੍ਹ ਦੇ ਸੈਕਟਰ ਆ, ਬੰਬੇ ਦੇ ਐਕਟਰ, ਸਵਰਾਜ ਦੇ ਟਰੈਕਟਰ, ਬਾਕੀ ਚਰਚਾ ਦੇ ਵਿੱਚ ਰਹਿੰਦੇ ਆ, ਪਰ ਸਾਹਮਣੇ ਤੱਕਾਂਗੇ ਸੁੱਖੇ ਦੀ ਕਬੱਡੀ ਆ। ਹਰ ਦੂਜੇ ਪਾਸੇ ਚਾਰ ਨੇ, ਆਹ ਚਾਰਾਂ ਦੇ ਵਿੱਚੋਂ ਕਾਲਾ ਜਖੇਪਲ ਪਿੰਡ ਵਾਲਾ, ਬੱਲੇ ਬੱਲੇ ਬੱਲੇ, ਆਹ ਭੱਜ ਓਏ ਲਾਈ ਜਾਂਦਾ, ਪਰ ਪੁਆਇੰਟ ਕਹਿੰਦੇ ਮੇਰੇ ਵੀਰੋ ਰਾਮਪੁਰੇ ਦੀ ਟੀਮ ਦੇ ਹਿੱਸੇ ਦੇ ਵਿੱਚ ਸੁੱਖਾ ਜੁੜ ਗਿਆ। ਲਓ ਅਗਲੀ ਕਬੱਡੀ ਤੇ ਗੱਲ ਪ੍ਰੋਫੈਸਰ ਸਾਹਿਬ ਜੀ ਕਰਨਗੇ।
ਬਿੱਲੋ ਜੱਟ ਨੇ ਟਰਾਲਾ ਪਾਉਣਾ ਏ, ਡਾਲੇ ਤੇ ਗੋਤ ਲਿਖਾਉਣਾ ਏ। ਉਹ ਕਹਿੰਦੇ ਲੋਕ ਗੀਤਾਂ ਦਾ ਮਿਰਜ਼ਾ ਬੱਬੂ ਮਾਨ ਗੱਲ ਕਰਦਾ ਹੁੰਦਾ ਹੈ, ਇਹ ਕਬੱਡੀ ਵਾਲਿਆਂ ਦਾ ਬੱਬੂ ਹੈ। ਬੱਬੂ ਇਸ ਸਮੇਂ ਜਾਤੀ ਮਾਜਰੇ ਵਾਲਾ ਕਬੱਡੀ ਪਾ ਰਿਹਾ ਹੈ। ਇੱਕ ਪਾਸੇ ਬੱਬੂ ਝਨੇੜੀ ਵਾਲਾ ਹੈ। ਦੋ ਹਜ਼ਾਰ ਇੱਕੀ ਬਾਈ ਦੇ ਸੀਜ਼ਨ ਦੇ ਵਿੱਚ ਆਹ ਝੋਟੇ ਨੇ ਕਹਿੰਦੇ ਲਗਾਤਾਰ ਗਿਆਰਾਂ ਕਬੱਡੀ ਕੱਪਾਂ ਤੇ ਗਿਆਰਾਂ ਦਿਨ ਬੈਸਟ ਜਾਫੀ ਬਣਨ ਦਾ ਖਿਤਾਬ ਜਿੱਤਿਆ ਹੈ। ਇਹਨੇ ਕਹਿ ਕਹਿ ਕੇ ਦੁਨੀਆ ਮਨਾਈ ਹੈ। ਇਹ ਪੰਡਤ ਜਦੋਂ ਆਪਣੀ ਆਈ ਤੇ ਆ ਜੇ ਫਿਰ ਦੁਨੀਆ ਦੇ ਕਹਿੰਦੇ ਕਹਾਉਂਦੇ ਰੇਡਰਾਂ ਨੂੰ ਜਿੰਦੇ ਬੰਦ ਕਰ ਦਿੰਦਾ ਮੇਰੇ ਵੀਰੋ। ਪੁਆਇੰਟ ਇਸ ਸਮੇਂ ਬੱਬੂ ਝਨੇੜੀ ਨੇ ਕਹਿੰਦੇ ਰਾਮਪੁਰੇ ਦੀ ਟੀਮ ਦੇ ਹਿੱਸੇ ਦੇ ਵਿੱਚ ਕਰ ਦਿੱਤਾ ਹੈ। ਆਹ ਨੌਜਵਾਨ ਹਰਿਆਣੇ ਦੇ ਵਿੱਚੋਂ ਸੱਦਿਆ ਹੋਇਆ ਹੈ, ਇਹ ਅੰਬਾਲੇ ਵਾਲਾ ਹੈ। ਇਸ ਨੌਜਵਾਨ ਦਾ ਮੁਕੰਦਪੁਰਾ ਪਿੰਡ ਹੈ, ਰਾਹੁਲ ਮੁਕੰਦਪੁਰੀਆ ਪੱਬਾਂ ਦਾ ਸ਼ੋਲਾ ਇਸ ਸਮੇਂ ਰੇਡ ਪਾਉਣ ਦੇ ਲਈ ਵੱਧ ਗਿਆ ਹੈ। ਚਾਰ ਜਾਫੀ ਹੈ, ਚਾਰਾਂ ਦੇ ਵਿੱਚੋਂ ਜਖੇਪਲੀਆ ਕਾਲਾ ਇਸ ਸਮੇਂ ਕੋਸ਼ਿਸ਼ ਕਰਦਾ ਹੋਇਆ ਹੈ। ਰੁਸਤਮ ਹਿੰਦ ਪਹਿਲਵਾਨ ਪੂਰਨ ਸਿੰਘ ਦੀ ਧਰਤੀ ਹੈ। ਜੰਟੇ ਤੇ ਬੰਤੇ ਦੀ ਖੇਡ ਦੀਆਂ ਗੱਲਾਂ ਹੋਈਆਂ, ਗੱਲਾਂ ਹੋਈਆਂ ਪੰਮੀ ਬਾਈ ਦੇ ਗੀਤਾਂ ਦੀਆਂ, ਗੱਲਾਂ ਹੋਈਆਂ ਸੁਰਿੰਦਰ ਜਖੇਪਲ ਦੀ ਖੇਡ ਦੀਆਂ, ਗੱਲਾਂ ਹੋਈਆਂ ਰਾਜ ਜਖੇਪਲ ਦੇ ਜੱਫਿਆਂ ਦੀਆਂ। ਪ੍ਰਸਿੱਧ ਕਬੱਡੀ ਖਿਡਾਰੀਆਂ ਦੀ, ਵੱਡੇ ਕਲਾਕਾਰਾਂ ਦੀ ਧਰਤੀ ਹੈ ਜਖੇਪਲ ਪਿੰਡ। ਅਗਲੀ ਰੇਡ ਪਾਉਣ ਦੇ ਲਈ ਗੱਭਰੂ ਫਿਰ ਗਰਾਊਂਡ ਦੇ ਵਿੱਚ ਆ ਗਿਆ ਹੈ। ਲੈ ਵੀ ਰੋਹਿਤ ਚੁੱਕ ਲੈ ਮੈਕਸ ਸੋਹਣਿਆ ਵੀਰ।
ਲਓ ਸਾਹਮਣੇ ਅਗਲੀ ਕਬੱਡੀ ਫੇਰ ਪੈ ਚੁੱਕੀ ਹੈ ਤੇ ਚਾਰ ਨੇ, ਆਓ ਚਾਰੋਂ ਤਿਆਰ ਨੇ। ਜੱਸੀ ਤੇ ਮੈਂ ਕਹਿੰਦੇ ਪ੍ਰਦੀਪ ਜਿੰਨੇ ਜਫੇ ਲਾਵੇਗਾ ਹਰ ਇੱਕ ਜਫੇ ਤੇ ਇੱਕ ਸੌ ਦੇਣਾ, ਪਰ ਬਿੱਲਾ ਮੇਰੇ ਵੀਰੋ ਅੱਜ ਬਿੱਲੇ ਦਾ ਕਹਿੰਦੇ ਆਓ ਮੋਟਰਸਾਈਕਲ ਦੇ ਨਾਲ ਵੱਡੇ ਪੱਧਰ ਤੇ ਮਾਨ ਸਨਮਾਨ ਹੋਣਾ। ਇਹ ਸਾਡੀ ਮਾਂ ਖੇਡ ਕਬੱਡੀ ਦੇ ਸਟਾਰ ਹੈ ਮੇਰੇ ਵੀਰੋ, ਬੱਲੇ ਬੱਲੇ ਕਰਵਾਉਂਦਾ। ਪਰ ਅਗਲੀ ਕਬੱਡੀ ਕਹਿੰਦੇ ਚੰਡੀਗੜ੍ਹੀਆ ਆਓ ਸੁੱਖਾ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ ਰੇਡ ਪਾਉਣ ਦੇ ਲਈ ਕਹਿੰਦੇ ਅੱਗੇ ਵੱਲ ਵਧਿਆ। ਅੱਜ ਰਾਮਪੁਰੇ ਦੀ ਖੇਡ ਗਰਾਊਂਡ ਆ, ਆਓ ਪਰ ਸਨੇਤ ਵਾਲਾ ਤੇ ਆਪਾਂ ਤੱਕਾਂਗੇ ਪੁਆਇੰਟ ਸੁੱਖਾ ਕਹਿੰਦੇ ਚੰਡੀਗੜ੍ਹੀਆ ਆਪਣੀ ਟੀਮ ਦੇ ਹਿੱਸੇ ਦੇ ਵਿੱਚ ਜੋੜ ਗਿਆ। ਅਗਲੀ ਕਬੱਡੀ ਕਹਿੰਦੇ ਖੇਡ ਦੇ ਮੈਦਾਨ ਦੇ ਵਿੱਚ ਫੇਰ ਪੈਂਦਾ ਵਾ।
ਆ ਫੌਜੀ ਸਾਹਿਬ ਉੱਪਰ ਆ ਜਾਓ, ਸਰਦਾਰ ਗੁਰਵੀਰ ਸਿੰਘ ਫੌਜੀ ਆ ਜਾਓ, ਉੱਪਰ ਆ ਜਾਓ।
ਜਾਤੀ ਮਾਜਰੇ ਵਾਲਾ ਬੱਬੂ ਕਹਿੰਦੇ ਧੂਰੀ ਇਲਾਕੇ ਦਾ ਨੌਜਵਾਨ ਜਾਤੀ ਮਾਜਰੇ ਪਿੰਡ ਵਾਲਾ ਬੱਬੂ ਇਸ ਸਮੇਂ ਕਬੱਡੀ ਪਾ ਰਿਹਾ ਹੈ। ਪ੍ਰਗਟ ਲਿੱਦੜਾ ਵਰਗੇ ਵੱਡੇ ਗੀਤਕਾਰ ਉਸ ਇਲਾਕੇ ਨੇ ਪੈਦਾ ਕੀਤੇ ਹੈ। ਸ਼ੇਰਪੁਰ ਧੂਰੀ ਦੀਆਂ ਗੱਲਾਂ ਹੁੰਦੀਆਂ। ਅਗਲੀ ਰੇਡ ਪਾਉਣ ਲਈ ਰਾਹੁਲ ਹਰਿਆਣੇ ਵਾਲਾ ਫਿਰ ਗਰਾਊਂਡ ਦੇ ਵਿੱਚ ਇਸ ਸਮੇਂ ਵਾਧਾ ਹੋਇਆ ਹੈ। ਸਨੇਤ ਵਾਲੇ ਕਾਲੇ ਨੂੰ ਬਹੁਤ ਸਾਰੇ ਦਰਸ਼ਕਾਂ ਨੇ ਲੰਮੇ ਸਮੇਂ ਤੋਂ ਬਾਅਦ ਇਹਨਾਂ ਗਰਾਊਂਡਾਂ ਦੇ ਵਿੱਚ ਵੇਖਿਆ ਹੋਣਾ ਹੈ। ਇੱਕ ਦੌਰ ਸੀ ਸਨੇਤ ਦੇ ਕਾਲੇ ਦੀ ਖੇਡ ਦਾ, ਅੱਜ ਕਾਲਾ ਫਿਰ ਗਰਾਊਂਡਾਂ ਦੇ ਵਿੱਚ ਆਇਆ ਹੈ। ਪਰਮਾਤਮਾ ਦੀ ਮਿਹਰ ਹੋਵੇਗੀ, ਇਦਾਂ ਦੇ ਖਿਡਾਰੀ ਫਿਰ ਕਬੱਡੀ ਦੀਆਂ ਗਰਾਊਂਡਾਂ ਦੇ ਵਿੱਚ ਬੱਲੇ ਬੱਲੇ ਕਰਵਾਉਣਗੇ। ਵਕਤ ਕਈ ਵਾਰੀ ਮੇਰੇ ਵੀਰੋ ਚੰਗਾ ਹੁੰਦਾ ਹੈ, ਕਈ ਵਾਰੀ ਦੌਰ ਬਦਲ ਜਾਂਦਾ ਹੈ, ਪਰ ਜਿਹੜਾ ਬੰਦਾ ਇਹਨਾਂ ਦੌਰਾਂ ਦੇ ਵਿੱਚ ਹਮੇਸ਼ਾ ਉਹ ਮੇਰੇ ਵੀਰ ਨਿੱਡਰ ਬਣ ਕੇ ਅੱਗੇ ਤੁਰਦਾ ਹੈ ਤੇ ਉਹਦੀ ਫਿਰ ਸਫਲਤਾ ਅੱਗੇ ਪੈਰ ਚੁੰਮਦੀ ਹੁੰਦੀ ਹੈ। ਇਹ ਸਮੇਂ ਦੀਆਂ ਗੱਲਾਂ ਹੁੰਦੀਆਂ। ਰੇਡ ਪਾਉਣ ਦੇ ਲਈ ਫਿਰ ਬਿੰਦਰ ਸਿੰਘ ਸੀ, ਬਲਵਿੰਦਰ ਫਿੱਡਾ ਘੋੜਾ ਲੰਮੀ ਭਾਰੀ ਦਾ, ਨਾਲ ਠਰਮੇ ਖੇਡੇ ਕਾਕਾ ਕਾਰੀ ਸਾਰੀ ਦਾ। ਲੱਖਾਂ ਦੀ ਗੱਲ ਕਰ ਗਿਆ ਲੱਖਾ ਗਾਜੀਪੁਰ ਦਾ ਜੀ, ਖਾਲੀ ਹੱਥ ਗੁਰਲਾਲ ਕਦੇ ਨਾ ਵੇਖਿਆ ਮੁੜਦਾ ਜੀ। ਬਿੰਦਰੀ ਮਲੇਸ਼ੀਆ ਦੇ ਵਿੱਚ ਵੀ ਤਕੜਾ ਖੇਡ ਆਇਆ ਹੈ। ਬਿੰਦਰੀ ਦੀ ਰੇਡ ਆ, ਰੋਹਿਤ ਕਰਦੇ ਗੱਲ ਸੋਹਣਿਆ ਵੀਰ।
ਲਓ ਸਾਹਮਣੇ ਕਹਿੰਦੇ ਬਿੰਦਰੀ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ ਕਹਿੰਦੇ ਅੱਗੇ ਵੱਲ ਵਧਿਆ। ਹਰ ਚਾਰ ਖਿਡਾਰੀ ਨੇ, ਚਾਰੋਂ ਤਿਆਰ ਨੇ। ਆਓ ਸਨੇਤ ਵਾਲਾ ਮੇਰੇ ਵੀਰੋ, ਪਰ ਪੁਆਇੰਟ ਕਹਿੰਦੇ ਬਿੰਦਰੀ ਆਪਣੀ ਟੀਮ ਦੇ ਹਿੱਸੇ ਦੇ ਵਿੱਚ ਜੁੜ ਗਿਆ। ਅਗਲੀ ਕਬੱਡੀ ਪਾਉਣ ਦੇ ਲਈ ਮੁੰਡਾ ਫੇਰ ਤਿਆਰ ਹੈ। ਕਹਿੰਦੇ ਬਾਈ ਜੀ ਬੇਨਤੀ ਆ, ਦੌੜ ਤੇ ਢੰਡੋਲੀ ਇਹ ਟੀਮਾਂ ਦਾ ਜਿਹੜਾ ਅਗਲਾ ਮੁਕਾਬਲਾ ਉਹ ਸ਼ੁਰੂ ਕਰਵਾਵਾਂਗੇ। ਇਹ ਟੀਮਾਂ ਤਿਆਰ ਬਰ ਤਿਆਰ ਰਹਿਣ। ਹਰ ਉਸ ਤੋਂ ਬਾਅਦ ਸ਼ੇਰੋਂ ਤੇ ਝਾੜੂ।
ਗਿਆਰਾਂ ਸੌ ਰੁਪਏ ਹੋਣਗੇ ਜੀ ਸਾਡੇ ਪਿੰਡ ਦਾ ਪ੍ਰਧਾਨ ਤੇ ਜੋਨੀ ਸੋਈ ਯੂ ਐਸ ਏ ਦੇ ਸੁਰਜੀਤ ਸੰਧੂ ਵੱਲੋਂ। ਇਹ ਗਿਆਰਾਂ ਸੌ ਹੋਣਗੇ ਜੇ ਲਾਡੀ ਜੱਫਾ ਲਾਊਗਾ ਜੀ।
ਕਿਆ ਬਾਤ ਹੈ, ਸਾਡੇ ਵੀਰ ਐਲਾਨ ਕਰਦੇ ਆ ਜੇ ਨੌਜਵਾਨ ਲਾਡੀ ਜੱਫਾ ਲਾਵੇ ਤੇ ਗਿਆਰਾਂ ਸੌ ਰੁਪਏ ਮਾਨ ਸਨਮਾਨ ਦੇ ਵਿੱਚ ਦਿੱਤੇ ਜਾਣਗੇ। ਦੂਜੇ ਰਾਉਂਡ ਦੇ ਮੁਕਾਬਲੇ ਜਿਹੜੇ ਸ਼ੁਰੂ ਹੋ ਚੁੱਕੇ ਆ, ਵਧੀਆ ਟੀਮਾਂ ਦੇ ਦਰਮਿਆਨ ਇਸ ਸਮੇਂ ਮੁਕਾਬਲਾ ਖੇਡਿਆ ਜਾ ਰਿਹਾ ਹੈ। ਅਗਲਾ ਮੈਚ ਵੀ ਪੂਰਾ ਚੋਟੀ ਦਾ ਹੋਣਾ ਹੈ। ਦੌਣ ਕਲਾਂ ਦੇ ਦੂਸਰੇ ਪਾਸੇ ਢੰਡੋਲੀ ਦੀ ਟੀਮ ਹੋਵੇਗੀ, ਇੱਕ ਪਾਸੇ ਜ਼ਿਲ੍ਹਾ ਪਟਿਆਲਾ, ਦੂਸਰੇ ਪਾਸੇ ਸੰਗਰੂਰ। ਇਸ ਤੋਂ ਅਗਲਾ ਮੈਚ ਵੀ ਚੋਟੀ ਦਾ ਹੈ। ਲਓ ਸਾਹਮਣੇ ਵੇਖਦਾ ਸੁੱਖੀ ਚੰਡੀਗੜ੍ਹ ਹੈ, ਇੱਕ ਪਾਸੇ ਕਾਲਾ ਸਨੇਤ ਵਾਲਾ ਹੈ ਔਰ ਪੁਆਇੰਟ ਇਸ ਸਮੇਂ ਧਾਵੀ ਦੇ ਹਿੱਸੇ ਦੇ ਵਿੱਚ ਆ ਜੜਿਆ ਹੈ। ਮੈਚ ਸਮਾਪਤ ਹੋ ਗਿਆ ਹੈ। ਰਾਮਪੁਰਾ ਪਿੰਡ ਦੀ ਟੀਮ ਇਸ ਮੈਚ ਦੀ ਜੇਤੂ ਟੀਮ ਬਣ ਗਈ ਹੈ। ਅੱਜ ਸਾਰੇ ਨਗਰ ਨਿਵਾਸੀਆਂ ਵੱਲੋਂ ਬਾਬਾ ਕੇਸਰ ਸਿੰਘ ਦੇ ਪੋਤਰੇ ਦਾ ਔਰ ਸਰਦਾਰ ਸ਼ੇਰ ਸਿੰਘ ਦੇ ਪੁੱਤਰ ਦਾ, ਸਵਰਗੀ ਮਾਤਾ ਸ਼ਿੰਦਰਪਾਲ ਕੌਰ ਦੇ ਪੁੱਤ ਦਾ ਮਾਣ ਸਨਮਾਨ ਜਿਹੜਾ ਹੈ ਸਾਡੇ ਰਾਮਪੁਰੀਏ ਬਿੱਲੇ ਨੂੰ ਅੱਜ ਕਹਿੰਦੇ ਨਵਾਂ ਨਕੋਰ ਮੋਟਰਸਾਈਕਲ ਦਿੱਤਾ ਜਾਣਾ ਹੈ। ਲੈ ਵੀ ਬਿੱਲਿਆ, ਨਗਰ ਮਾਣ ਕਰਦਾ ਤੇਰੇ ਤੇ, ਅੱਜ ਇਲਾਕੇ ਦੇ ਲੋਕ ਵੀ ਪੁੱਜੇ ਐ। ਔਰ ਕੋਠੇ ਚੜ ਕੇ ਭੁੱਲੀਏ ਨਾ ਪਹਿਲਾ ਡੰਡਾ ਪੌੜੀ ਦਾ, ਪਹਿਲਾ ਡੰਡਾ ਪੌੜੀ ਦਾ ਸਾਡਾ ਵੀਰ ਕਬੱਡੀ ਦੇ ਵਿੱਚ ਚੜ ਰਿਹਾ ਹੈ ਤੇ ਪਹਿਲੇ ਡੰਡੇ ਦੀ ਦਲਵੀਰ ਰਾਮਪੁਰੇ ਹੋਰਾਂ ਨੇ ਵੱਡੀ ਹੱਲਾਸ਼ੇਰੀ ਦਿੱਤੀ ਹੈ। ਵਿਸ਼ੇਸ਼ ਤੌਰ ਤੇ ਨਗਰ ਨਿਵਾਸੀਆਂ ਦਾ ਧੰਨਵਾਦ। ਮੈਚ ਆ ਵੀ ਪੂਰਾ ਵੇਖਣ ਯੋਗ ਹੋਵੇਗਾ ਮੇਰੇ ਵੀਰੋ। ਕਿਆ ਬਾਤ ਹੈ, ਸਰਦਾਰ ਦਰਸ਼ਨ ਸਿੰਘ ਜੀ ਦੇ ਭਾਣਜੇ ਸਾਡੇ ਵੀਰ ਸਰਪੰਚ ਨਿੰਦੀ ਸਿੰਘ ਜੀ ਐਲਾਨ ਕਰਦੇ ਆ ਵੀ ਜਦੋਂ ਅਗਲੇ ਸਾਲ ਰਾਮਪੁਰੇ ਦੇ ਵਿੱਚ ਲਾਡੀ ਹੋਰਾਂ ਨੇ ਟੂਰਨਾਮੈਂਟ ਕਰਵਾਉਣਾ ਹੈ, ਦੂਜਾ ਇਨਾਮ ਜਿਹੜਾ ਵੀ ਰੱਖਿਆ ਜਾਊਗਾ ਉਹ ਸਾਡੇ ਵੀਰ ਨਿੰਦੀ ਸਰਪੰਚ ਹੋਰਾਂ ਵੱਲੋਂ ਦਿੱਤਾ ਜਾਵੇਗਾ। ਬਹੁਤ ਵੱਡੇ ਮਾਣ ਵਾਲੀ ਗੱਲ ਹੈ ਮੇਰੇ ਵੀਰੋ। ਅਗਲੇ ਸਾਲ ਦੇ ਲਈ ਵੀ ਵੱਡੇ ਐਲਾਨ ਸਾਡੇ ਵੀਰ ਕਰਦੇ ਆ। ਰਾਮਪੁਰੇ ਦੇ ਵਿੱਚ ਕਬੱਡੀ ਟੂਰਨਾਮੈਂਟ ਹੋ ਰਿਹਾ ਹੈ। ਸ਼ਹੀਦ ਜਰਨੈਲ ਹਰੀ ਸਿੰਘ ਨਲੂਆ ਸਪੋਰਟਸ ਕਲੱਬ ਰਾਮਪੁਰਾ ਪਹਿਲਾ ਸ਼ਾਨਦਾਰ ਕਬੱਡੀ ਕੱਪ ਇਸ ਗਰਾਊਂਡ ਦੇ ਵਿੱਚ ਕਰਵਾ ਰਹੀ ਹੈ। ਇਕਵੰਜਾ ਹਜ਼ਾਰ ਤੇ ਇਕਤਾਲੀ ਹਜ਼ਾਰ ਦੇ ਪ੍ਰਾਈਜ਼ ਜਿਹੜੇ ਉਹ ਅੱਜ ਦੇ ਟੂਰਨਾਮੈਂਟ ਤੇ ਦਿੱਤੇ ਜਾਣਗੇ। ਸਾਰੇ ਐਨ ਆਰ I ਭਰਾਵਾਂ ਦਾ, ਸਾਰੇ ਨਗਰ ਨਿਵਾਸੀਆਂ ਦਾ ਵਿਸ਼ੇਸ਼ ਤੌਰ ਤੇ ਅਸੀਂ ਧੰਨਵਾਦ ਕਰਦੇ ਹਾਂ। ਇਦਾਂ ਦੇ ਸਮਾਗਮ, ਇਦਾਂ ਦੇ ਪ੍ਰੋਗਰਾਮ ਕਰਵਾਉਣੇ ਉਹ ਕੱਲੇ ਕਹਿਰੇ ਬੰਦੇ ਦਾ ਕੰਮ ਨਹੀਂ ਹੁੰਦਾ।
ਇਹਦੇ 'ਚ ਸਾਰੇ ਨਗਰ ਦਾ ਸਹਿਯੋਗ ਹੈ, ਸਾਰੇ ਭਰਾਵਾਂ ਦਾ ਆਪਾਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ। ਇਸ ਨਗਰ ਮੇਰਾ ਵੀਰ ਪਹਿਲਾਂ ਕਰ ਲਿਆ ਕਰੋ, ਕਿੰਨੇ ਟਾਈਮ ਤੋਂ ਟੀਮਾਂ।